ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਬਾਬਾ ਤਰਸੇਮ ਸਿੰਘ ਕਾਰ ਸੇਵਾ ਵਾਲਿਆਂ ਦਾ ਕਤਲ ਹੋਇਆ ਸੀ, ਉਹਦੇ ਤੇ ਮੈਂ ਇੱਕ ਵੀਡੀਓ ਪਾਈ ਸੀ। ਜਿਹੜੇ ਮਾਰਨ ਵਾਲੇ ਗੈਂਗਸਟਰ ਸੀ ਸਰਬਜੀਤ ਸਿੰਘ ਤੇ ਅਮਰਜੀਤ ਸਿੰਘ, ਤੇ ਅਮਰਜੀਤ ਸਿੰਘ ਦਾ ਇਨਕਾਊਂਟਰ ਪੁਲਿਸ ਨੇ ਕਰ ਦਿੱਤਾ ਸੀ। ਮੈਂ ਨਾਨਕ ਮੱਤੇ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਉੱਥੇ ਬੋਲ ਕੇ ਵੀ ਆਇਆ ਸੀ। ਧਾਮੀ ਸਾਹਿਬ ਮੁੱਖ ਮੰਤਰੀ ਉੱਤਰਾਖੰਡ ਦੇ, ਉਹਨਾਂ ਨੇ ਸਭ ਕੁਝ ਸੁਣਿਆ ਸੀ। ਮੈਂ ਚੈਲੰਜ ਕਰਕੇ ਆਇਆ ਸੀ ਕਿ ਇਹ ਗੈਂਗਸਟਰਾਂ ਦੇ ਗੋਲੀ ਵੱਜਣੀ ਚਾਹੀਦੀ ਹੈ, ਤੇ ਦੋ ਦਿਨਾਂ ਬਾਅਦ ਅਮਰਜੀਤ ਦੇ ਪੁਲਿਸ ਨੇ ਗੋਲੀ ਮਾਰਤੀ ਸੀ, ਇਨਕਾਊਂਟਰ ਕਰਤਾ ਸੀ। ਹੁਣ ਕਈਆਂ ਨੇ ਇਹ ਮੇਰੀਆਂ ਗੱਲਾਂ ਸੁਣ ਕੇ ਤੜਫਣਾ ਬਹੁਤ ਹੈ। ਮੈਂ ਗੱਲ ਕਿਉਂ ਕਰਨ ਲੱਗਾ, ਉਸ ਮੁੱਦੇ ਤੇ ਆ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਸਰਬਜੀਤ ਸਿੰਘ ਤੇ ਅਮਰਜੀਤ ਸਿੰਘ, ਇਹਨਾਂ ਦੇ ਐਨ ਡੀ ਪੀ ਸੀ ਦੇ, ਯਾਨੀ ਕਿ ਐਨ ਡੀ ਪੀ ਐਸ ਦੇ, ਯਾਨੀ ਕਿ ਨਸ਼ਿਆਂ ਦੇ ਇਹਨਾਂ ਤੇ ਪਰਚੇ ਹੋਏ ਹੋਏ ਸੀ, ਫਿਰੌਤੀਆਂ ਲੈਣ ਦੇ ਪਰਚੇ ਸੀ, ਲੋਕਾਂ ਨੂੰ ਧਮਕਾਉਣ ਦੇ, ਗੈਂਗਸਟਰਵਾਦ ਦੇ ਇਹਨਾਂ ਦੇ ਪਰਚੇ ਸੀ। ਇਹਨਾਂ ਦਾ ਸਾਡੀ ਕੌਮ ਦੇ ਨਾਲ ਸੰਬੰਧ ਕੀ ਹੈ, ਇਹ ਦੇਖਿਓ। ਇਹ ਇਹ ਮਿਰਚਾਂ ਬੜੀਆਂ ਕੌੜੀਆਂ ਨੇ ਮੇਰੀਆਂ ਗੱਲਾਂ ਦੇ ਵਿੱਚ ਜਿਹੜੀਆਂ ਲੱਗਣਗੀਆਂ, ਇਹ ਸੱਚਾਈ ਹੈ ਵੀ ਜਿਹੜੇ ਬੰਦੇ ਨਸ਼ੇ ਕਰਦੇ ਹੋਣ, ਨਸ਼ੇ ਵੇਚਦੇ ਹੋਣ, ਨਸ਼ਿਆਂ ਦੇ ਉਹਨਾਂ ਦੇ ਪਰਚੇ ਹੋਣ, ਉਹਨਾਂ ਦਾ ਸਿੱਖ ਕੌਮ ਦੇ ਨਾਲ ਕੀ ਸੰਬੰਧ ਹੈ? ਇਹ ਸਵਾਲ ਹੈ ਬਹੁਤ ਵੱਡਾ ਮੇਰੀ ਕੌਮ ਵਾਸਤੇ ਕਿ ਉਹਨਾਂ ਲੋਕਾਂ ਦਾ ਸੰਬੰਧ ਕੌਮ ਨਾਲ ਹੋ ਸਕਦਾ ਜਿਹੜੇ ਗੈਂਗਸਟਰ ਹੋਣ, ਜਿਨ੍ਹਾਂ ਤੇ ਨਸ਼ਿਆਂ ਦੇ ਪਰਚੇ ਪਏ ਹੋਣ, ਜਿਹੜੇ ਫਿਰੌਤੀਆਂ ਲੈਂਦੇ ਹੋਣ, ਉਹ ਉਹ ਉਹਨਾਂ ਦਾ ਸਿੱਖ ਕੌਮ ਦੇ ਨਾਲ ਕੋਈ ਸੰਬੰਧ ਹੋ ਸਕਦਾ? ਤੇ ਇੱਕ ਸ਼ਬਦ ਵਰਤਿਆ ਸੀ ਕਿ ਉਹਨਾਂ ਨੇ ਸੋਧਾ ਲਾਇਆ, ਇਹਦੇ ਬਾਰੇ ਮੈਂ ਗੱਲ ਕੀਤੀ ਸੀ। ਜਿਹੜੀ ਮੈਂ ਹੁਣ ਅੱਜ ਦੀ ਅਪਡੇਟ ਤੁਹਾਨੂੰ ਦੇਣੀ ਆ ਉਹ ਕੀ ਹੈ? ਸਿਮਰਨਜੀਤ ਮਾਨ ਨੇ ਇੱਕ ਬਲਵੰਤ ਸਿੰਘ ਗੋਪਾਲਾ ਹੈਗਾ ਆ ਜਿਹੜਾ ਗੋਲ ਜਿਹੀ ਪੱਗ ਬੰਨ੍ਹਦਾ ਹੁੰਦਾ, ਤੁਸੀਂ ਦੇਖਿਆ ਹੋਣਾ, ਮੈਂ ਉਹਦੀ ਫੋਟੋ ਵੀ ਵਾਇਰਲ ਕਰ ਦੇਣੀ ਹੈ, ਤੁਸੀਂ ਦੇਖ ਲਿਓ। ਇੱਕ ਇਹਦੇ ਨਾਲ ਕੋਈ ਹੋਰ ਸੀ। ਇਹ ਅਮਰਜੀਤ ਸਿੰਘ ਦੀ ਜਾਣੀ ਕਿ ਲਾਸ਼ ਲੈਣ ਵਾਸਤੇ, ਉਹਦੀ ਡੈੱਡ ਬੋਡੀ ਲੈਣ ਵਾਸਤੇ ਉੱਤਰਾਖੰਡ ਗਏ। ਹਰਿਦੁਆਰ ਜਾ ਕੇ ਇਹਨਾਂ ਨੂੰ ਅਰੈਸਟ ਕਰ ਲਿਆ ਉੱਥੇ, ਤੇ ਮਖੂ ਨੇ ਆਡੀਓ ਕਾਲ ਰਾਹੀਂ ਗੱਲਬਾਤ ਕਰਕੇ ਉਹ ਵੀਡੀਓ ਵਾਇਰਲ ਕੀਤੀ ਹੋਈ ਹੈ। ਹੁਣ ਇਹ ਉਹਦੀ ਲਾਸ਼ ਲੈਣ ਵਾਸਤੇ ਕਿਉਂ ਗਏ ਸੀ ਗੈਂਗਸਟਰ ਦੀ? ਸਿਮਰਨਜੀਤ ਮਾਨ ਨੇ ਭੇਜਿਆ, ਉਹਦਾ ਮਤਲਬ ਕੀ ਸੀ? ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਕਿ ਸਿਮਰਨਜੀਤ ਮਾਨ ਨੂੰ ਇੱਕ ਸ਼ਹੀਦ ਚਾਹੀਦਾ ਹੁੰਦਾ, ਉਹ ਅਮਲੀ ਹੋਵੇ, ਨਸ਼ੇੜੀ ਹੋਵੇ, ਬਲਾਤਕਾਰੀ ਹੋਵੇ, ਗੈਂਗਸਟਰ ਹੋਵੇ, ਉਹਨੂੰ ਕੋਈ ਮਤਲਬ ਨਹੀਂ ਹੁੰਦਾ, ਬਸ ਉਹਨੂੰ ਮਰਿਆ ਬੰਦਾ ਚਾਹੀਦਾ ਹੁੰਦਾ, ਉਹਨੂੰ ਸ਼ਹੀਦ ਬਣਾ ਕੇ ਇਲੈਕਸ਼ਨ ਜਿੱਤਣ ਵਾਸਤੇ ਕੋਈ ਨਾ ਕੋਈ ਸਟੰਟ ਬਣਾਉਣਾ ਹੁੰਦਾ।
ਹੁਣ ਜਿਹੜੀ ਉਹ ਲਾਸ਼ ਸੀ ਅਮਰਜੀਤ ਸਿੰਘ ਦੀ, ਉਹ ਉਹਦੇ ਜਾਣੀ ਕਿ ਪਰਿਵਾਰ ਨੇ ਲੈ ਲਈ ਸੀ ਪਹਿਲੇ, ਉਹਦਾ ਸੰਸਕਾਰ ਵੀ ਹੋ ਚੁੱਕਾ ਹੈ। ਹੁਣ ਇਹ ਮੁੱਦਾ ਬਣਾ ਰਹੇ ਨੇ ਕਿ ਪੁਲਿਸ ਉਹਦੀ ਡੈੱਡ ਬੋਡੀ ਦੇ ਨਹੀਂ ਰਹੀ, ਵੀ ਡੈੱਡ ਬੋਡੀ ਪਰਿਵਾਰ ਨੇ ਲੈ ਲਈ ਤੇ ਪਰਿਵਾਰ ਨੇ ਸੰਸਕਾਰ ਕਰਤਾ, ਤੁਹਾਨੂੰ ਡੈੱਡ ਬੋਡੀ ਪੁਲਿਸ ਕਿਉਂ ਦੇਊ? ਪਰਿਵਾਰ ਨੂੰ ਦਿਓ। ਪਰਿਵਾਰ ਡੈੱਡ ਬੋਡੀ ਲੈ ਗਿਆ, ਉਹਦਾ ਸੰਸਕਾਰ ਕਰਤਾ। ਹੁਣ ਇਹ ਡੈੱਡ ਬੋਡੀ ਲੈਣ ਵਾਸਤੇ ਕਿਉਂ ਗਏ ਸੀ, ਇਹਦਾ ਮਤਲਬ ਪਤਾ ਕੀ ਹੈ? ਇੱਕ ਤਾਂ ਇਹਨਾਂ ਨੇ ਡੈੱਡ ਬੋਡੀ ਰੱਖ ਕੇ ਜਿਹਨਾਂ ਨੂੰ ਮਿਲ ਜਾਂਦੀ, ਇਹਨਾਂ ਨੇ ਪੈਸੇ ਇਕੱਠੇ ਕਰਨੇ ਸੀ। ਆਹ ਦੇਖੋ ਸਾਡੀ ਕੌਮ ਦਾ ਨੌਜਵਾਨ ਸ਼ਹੀਦ ਕਰਤਾ, ਸਾਡੀ ਖਾਲਿਸਤਾਨ ਮੂਵਮੈਂਟ ਦਾ ਬੰਦਾ ਮਾਰਤਾ। ਇੱਕ ਤਾਂ ਇਹਨੇ ਪੈਸੇ ਇਕੱਠੇ ਕਰਨੇ ਸੀ। ਦੂਜੀ ਗੱਲ, ਇਹਨਾਂ ਕੰਜਰਾਂ ਨੇ ਨਾ ਸੰਗਰੂਰ ਤੇ ਲੈ ਕੇ ਆਉਣਾ ਸੀ, ਜੇ ਕਿਤੇ ਡੈੱਡ ਬੋਡੀ ਮਿਲ ਜਾਂਦੀ ਸੰਗਰੂਰ ਤੇ ਲਿਆ ਕੇ ਉੱਥੇ ਚੌਂਕ ਵਿੱਚ ਇਹਨੇ ਲਾਸ਼ ਰੱਖਣੀ ਸੀ, ਫਿਰ ਕਹਿਣਾ ਸੀ ਆਹ ਦੇਖੋ ਕੌਮੀ ਸ਼ਹੀਦ ਹੈ ਬਈ ਇਹ ਬੰਦਾ, ਕੌਮ ਲਈ ਸ਼ਹੀਦ ਹੋਇਆ ਬਈ ਇਹ ਬੰਦਾ, ਇਹਨੇ ਸੋਧਾ ਲਾਇਆ ਬਈ। ਉਹਨੂੰ ਸ਼ਹੀਦ ਬਣਾ ਕੇ ਸਿਮਰਨਜੀਤ ਮਾਨ ਦਾ ਮੋਟਿਵ ਹੁੰਦਾ ਹੈ ਬਸ ਇਲੈਕਸ਼ਨ ਜਿੱਤੀਏ, ਵੋਟਾਂ ਜਿੱਤੀਏ, ਆਹ ਮਤਲਬ ਹੁੰਦਾ ਹੈ। ਜਿਹੜਾ ਉਹ ਬਲਵੰਤ ਸਿੰਘ ਗੋਪਾਲਾ ਹੈਗਾ ਉਹ ਗਿਆ ਸੀ, ਇੱਕ ਦੇ ਨਾਲ ਕੋਈ ਹੋਰ ਸੀ, ਭੇਜਣ ਵਾਲਾ ਕੌਣ ਹੈ? ਸਿਮਰਨਜੀਤ ਮਾਨ। ਪਹਿਲੀ ਗੱਲ ਇਹਨੂੰ ਇਹ ਪੁੱਛੋ, ਜਦੋਂ ਬੋਲਣਗੇ ਸਾਡਾ ਸਿੰਘ ਸ਼ਹੀਦ ਕਰਤਾ, ਸਾਡਾ ਸਿੰਘ ਸ਼ਹੀਦ ਕਰਤਾ, ਸਿੰਘ ਕੌਣ ਸੀ? ਜਿਹਦੇ ਉੱਤੇ ਨਸ਼ਿਆਂ ਦੇ ਪਰਚੇ ਪਏ ਹੋਏ ਸੀ। ਸਿੰਘ ਕੌਣ ਸੀ ਉਹ? ਜਿਹੜਾ ਫਿਰੌਤੀਆਂ ਮੰਗਦਾ ਸੀ, ਲੋਕਾਂ ਨੂੰ ਧਮਕੀਆਂ ਦਿੰਦਾ ਸੀ, ਉਹ ਸਿੰਘ ਸੀ ਇਹਨਾਂ ਦਾ। ਤੇ ਇਹਨਾਂ ਨੇ ਸੰਗਰੂਰ ਦੀ ਹੁਣ ਲੋਕ ਸਭਾ ਦੀ ਇਲੈਕਸ਼ਨ ਜਿੱਤਣ ਵਾਸਤੇ ਇਹ ਸਟੰਟ ਬਣਾਇਆ। ਹੁਣ ਉਹਨੂੰ ਵਾਇਰਲ ਕਰਕੇ, ਇੰਟਰਵਿਊ ਕਰਕੇ, ਆ ਸਾਡੇ ਬੰਦੇ ਫੜ ਲਏ ਜੀ ਉੱਥੇ ਸਾਡੇ ਸੂਰਮੇ ਦੀ ਡੈੱਡ ਬੋਡੀ ਲੈਣ ਵਾਸਤੇ ਗਏ ਸੀ। ਇਹ ਇਹ ਪੂਰਾ ਜਾਣੀ ਕਿ ਪ੍ਰਚਾਰ ਕਰਕੇ ਪੈਸੇ ਇਕੱਠੇ ਕਰਨ ਦਾ ਜ਼ਰੀਆ ਵੀ ਬਣਾਉਣਾ ਸੀ ਤੇ ਇਲੈਕਸ਼ਨ ਜਿੱਤਣ ਵਾਸਤੇ ਸ਼ਹੀਦ ਵੀ ਬਣਾਉਣਾ ਸੀ ਉਹਨੂੰ। ਆਹ ਆਹ ਕਰਤੂਤ ਹੈ ਇਹਨਾਂ ਮਾਨ ਵਰਗੇ ਬੁੱਚੜਾਂ ਦੀ, ਆਹ ਕਰਤੂਤ ਹੈ ਇਹਨਾਂ ਦੀ। ਇਹ ਗੱਲ ਮੈਂ ਤਾਂ ਕੀਤੀ ਹੈ। ਮੈਂ ਸ਼ਰੇਆਮ ਨਾਨਕ ਮੱਤੇ ਉੱਤਰਾਖੰਡ ਗੁਰਦੁਆਰੇ ਜਾ ਕੇ ਬੋਲ ਕੇ ਆਇਆ ਸੀ, ਗਿਆ ਸੀ ਪ੍ਰੋਗਰਾਮ ਤੇ ਸਪੈਸ਼ਲ, ਬੜੀਆਂ ਧਮਕੀਆਂ ਦਿੰਦੇ ਸੀ। ਮੈਂ ਕਿਹਾ ਸੀ ਮੈਂ ਜਾਊਂਗਾ, ਉੱਥੇ ਬੋਲ ਕੇ ਆਇਆ ਸੀ। ਤੇ ਧਾਮੀ ਸਾਹਿਬ ਨੇ, ਜਿਹੜੇ ਮੁੱਖ ਮੰਤਰੀ ਨੇ ਉੱਤਰਾਖੰਡ ਦੇ, ਉਹਨੇ ਦੋ ਮਿੰਟ ਦੋ ਦਿਨਾਂ ਦੇ ਵਿੱਚ ਵਿੱਚ ਗੱਡੀ ਚਾੜਤਾ। ਵੱਡਾ ਸੂਰਮਾ, ਸੂਰਮਾ ਕਾਹਦਾ ਸੀ? ਗੈਂਗਸਟਰ, ਨਸ਼ਿਆਂ ਦਾ ਤਸਕਰ, ਸ਼ਰੇਆਮ ਕਹਿਣਾ। ਅਸੀਂ ਇਹ ਗੰਦਗੀ ਪੰਜਾਬ ਵਿੱਚੋਂ ਵੀ ਸਾਫ਼ ਕਰਨੀ ਹੈ, ਜ਼ਰੂਰੀ ਹੈ।
ਇਹ ਬੇਨਤੀ ਮੈਂ ਤਾਂ ਕੀਤੀ, ਇਹ ਮਾਨ ਦੀ ਕਰਤੂਤ ਸੀ ਨਵੀਂ। ਉਹਨੂੰ ਕੌਮੀ ਸ਼ਹੀਦ ਬਣਾ ਕੇ, ਕੌਮ ਦਾ ਯੋਧਾ ਬਣਾ ਕੇ ਇਲੈਕਸ਼ਨ ਜਿੱਤਣੀ ਸੀ ਸੰਗਰੂਰ ਦੀ, ਪਰ ਉੱਤਰਾਖੰਡ ਦੀ ਪੁਲਿਸ ਨੇ ਉਹ ਪਹਿਲੀ ਕੰਮ ਨਿਬੇੜਤਾ, ਉਹਦੀ ਡੈੱਡ ਬਾਡੀ ਪਰਿਵਾਰ ਨੂੰ ਦੇਤੀ, ਉਹਦਾ ਸੰਸਕਾਰ ਹੋ ਗਿਆ। ਇਹਨਾਂ ਦਾ ਜਿਹੜਾ ਇਹ ਇਹ ਗੇਮ ਪਲਾਨ ਸੀ ਨਾ, ਉਹ ਖਤਮ ਹੋ ਗਿਆ, ਠੰਡੇ ਬਸਤੇ ਵਿੱਚ ਪੈ ਗਿਆ। ਹੁਣ ਕੰਧਾਂ ਨਾਲ ਟੱਕਰਾਂ ਮਾਰਨਗੇ। ਹੁਣ ਉੱਥੇ ਬੈਠੇ ਕਾਲਾਂ ਕਰੀ ਜਾਂਦੇ ਨੇ ਮੀਡੀਆ ਰਾਹੀਂ, ਸਾਨੂੰ ਅਰੈਸਟ ਕਰ ਲਿਆ ਜੀ, ਪੁਲਿਸ ਧੱਕਾ ਕਰਦੀ ਹੈ ਜੀ, ਸਾਡਾ ਉਹ ਖਾਲਿਸਤਾਨੀ ਮੂਵਮੈਂਟ ਦਾ ਯੋਧਾ ਸੀ। ਹੁਣ ਇਹੋ ਜਿਹੇ ਨਾਟਕ ਹੁਣ ਇਹ ਕਰਨਗੇ। ਬਚੋ ਇਹਨਾਂ ਲੋਕਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।